ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 1 ਸਤੰਬਰ 2025, ਜੋ ਕਿ ਅੱਜ ਦੇ ਹਾਲਾਤ ਨੇ ਬਰਸਾਤ ਦੇ, ਲਾਡੂ ਸਰਕਲ ਦੀ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਜਿਵੇਂ ਸਾਡੇ ਹਲਕੇ ਦੇ ਟਿਵਾਣਾ ਪਿੰਡ, ਡਹਿਰ ਹੋ ਗਿਆ, ਆਲਮਗੀਰ ਹੋ ਗਿਆ, ਹਜ਼ੂਰ ਮੰਡੀ, ਸਾਦਾਪੁਰ ਹੋ ਗਿਆ, ਜੋ ਕਿ ਘੱਗਰ 'ਚ ਪਾਣੀ ਆਉਣ ਕਰਕੇ ਮਤਲਬ ਉੱਥੇ ਪਾਣੀ ਵੜਨ ਦਾ ਡਰ ਹੈਗਾ। ਤਾਂ ਮਤਲਬ ਸਾਰੇ ਸਰਕਲ ਲਾਡੂ ਦੇ ਇਲਾਕੇ ਨੂੰ ਬੇਨਤੀ ਹੈ ਕਿ ਕਿਸੇ ਪਿੰਡ ਦੇ ਵਿੱਚ ਵੀ ਅਗਰ ਪਾਣੀ ਕਰਕੇ ਕੋਈ ਪਰਿਵਾਰ ਪ੍ਰਭਾਵਿਤ ਹੁੰਦਾ ਹੈ ਜਾਂ ਕੋਈ ਕਿਸੇ ਦਾ ਨੁਕਸਾਨ ਹੁੰਦਾ ਹੈ ਜਾਂ ਕੋਈ ਪਿੰਡ 'ਚ ਪਾਣੀ ਵੜਨ ਦਾ ਡਰ ਹੁੰਦਾ ਹੈ, ਤਾਂ ਸਾਰੀ ਸੰਗਤ ਨੂੰ ਇਹ ਬੇਨਤੀ ਹੈ ਜਸ਼ਨ ਪੈਲਸ ਦੀ ਮੈਨੇਜਮੈਂਟ ਵੱਲੋਂ ਕਿ ਜਸ਼ਨ ਪੈਲਸ ਦੇ ਦਰਵਾਜ਼ੇ ਜਿਹੜੇ ਨੇ ਉਹ 24 ਘੰਟੇ ਆਪ ਜੀ ਵਾਸਤੇ ਖੁੱਲ੍ਹੇ ਰਹਿਣਗੇ, ਆਪ ਜੀ ਦਾ ਰਹਿਣ ਦਾ ਪ੍ਰਬੰਧ ਕੀਤਾ ਜਾਏਗਾ। ਔਰ ਦੂਜੀ ਬੇਨਤੀ, ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਹੋਏਗਾ, ਉਹ ਸਾਡੀ ਜਿਹੜੀ ਸੰਸਥਾ ਗੁਰੂ ਮਾਨਯੋ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਲਾਡੂ ਮੰਡੀ ਵੱਲੋਂ ਉਹ ਆਪ ਜੀ ਵਾਸਤੇ ਪੂਰਾ ਪ੍ਰਬੰਧ ਕੀਤਾ ਜਾਏਗਾ। ਅਗਰ ਆਪ ਜੀ ਨੂੰ ਅਗਰ ਕੋਈ, ਪਰਮਾਤਮਾ ਨਾ ਕਰੇ, ਕੋਈ ਇਹੋ ਜਿਹਾ ਸਮਾਂ ਕੋਈ ਆਉਂਦਾ ਹੈ ਕਿਸੇ ਪਿੰਡ ਦੇ ਵਿੱਚ, ਕਿਸੇ ਪਰਿਵਾਰ ਤੇ ਵੀ, ਤਾਂ ਤੁਸੀਂ 24 ਘੰਟੇ ਆਪ ਜੀ ਵਾਸਤੇ ਜਸ਼ਨ ਪੈਲਸ ਦੇ ਦਰਵਾਜ਼ੇ ਨੇ ਉਹ ਖੁੱਲ੍ਹੇ ਰਹਿਣਗੇ। ਤੁਸੀਂ ਬੇਸ਼ੱਕ ਉਹ ਕਿਸੇ ਵੀ ਟਾਈਮ ਕਾਲ ਕਰ ਸਕਦੇ ਹੋ। ਅਸੀਂ ਆਪਣਾ ਨੰਬਰ ਬੋਲ ਦਿੰਦੇ ਹਾਂ ਆਪ ਜੀ ਨੂੰ, ਉਸ ਨੰਬਰ ਤੇ ਤੁਸੀਂ ਸਾਨੂੰ ਕਾਲ ਕਰਕੇ, ਸਾਡਾ ਸਟਾਫ ਜਿਹੜਾ ਪੈਲਸ ਦੇ ਵਿੱਚ ਰਹਿੰਦਾ ਹੈ, ਤੁਸੀਂ ਕਿਸੇ ਟਾਈਮ ਵੀ ਆ ਸਕਦੇ ਹੋ। ਜੋ ਕਿ ਮੇਰਾ ਨੰਬਰ ਹੈਗਾ 9815627713 ਜੀ। ਦੁਬਾਰੇ ਮੈਂ ਫਿਰ ਬੋਲ ਦਿੰਦਾ, 9815627713। ਤੁਸੀਂ ਇਸ ਨੰਬਰ ਤੇ ਕਦੇ ਵੀ 24 ਘੰਟੇ ਇਹ ਨੰਬਰ ਖੁੱਲ੍ਹਾ ਰਹਿੰਦਾ, ਕਾਲ ਕਰ ਸਕਦੇ ਹੋ। ਕਦੇ ਵੀ ਕਿਸੇ ਮਤਲਬ ਸਮੇਂ ਪੈਲਸ ਦੇ ਵਿੱਚ ਕਿਸੇ ਤਰ੍ਹਾਂ ਦੀ ਲੋੜ ਹੋਵੇ, ਇਲਾਕੇ 'ਚ ਕਿਸੇ ਤਰ੍ਹਾਂ ਦੀ ਵੀ ਲੋੜ ਹੋਵੇ, ਤੁਸੀਂ ਆ ਕੇ ਰਹਿ ਸਕਦੇ ਹੋ। ਤਾਂ ਇੰਨੀ ਕੁ ਬੇਨਤੀਆਂ ਗੁਰੂ ਮਾਨਯੋ ਗ੍ਰੰਥ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ, ਜਸ਼ਨ ਪੈਲਸ ਦੀ ਮੈਨੇਜਮੈਂਟ ਵੱਲੋਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।